ਨਾ ਹੋਈਏ, ਕਦੇ ਅਹਿਸਾਨ ਫਰਾਮੋਸ਼ ਨਾ ਹੋਈਏ, ਅਹਿਸਾਨ ਫਰਾਮੋਸ਼ ਨਾ ਹੋਈਏ, ਅਹਿਸਾਨ ਮੰਨੀਏ ਤੇ ਕ੍ਰੈਡਿਟ ਦਈਏ। ਭਾਵੇਂ ਕਰਨਾ, ਰਾਤ ਵੀ ਗੱਲ ਦੀਵਾਨ 'ਚ ਕਰਦਾ ਸੀ ਮੈਂ, ਬਈ ਮਿਲਿਆ ਭਾਵੇਂ ਅਸੀਂ ਮਿਹਨਤ ਨਾਲ ਕਮਾਉਣਾ ਹੈ, ਪਰ ਅਹੰਕਾਰ ਤੋਂ ਬਚਣਾ, ਕਹਿਣਾ ਤੇਰੀ ਕਿਰਪਾ। ਸਾਰਾ ਦਿਨ ਕੰਮ ਕਰਕੇ ਆਉਣਾ ਹੈ, ਜਦੋਂ ਮਿਲਿਆ ਇਹ ਤੇਰੀ ਕਿਰਪਾ, ਮੇਰੇ 'ਚ ਕੋਈ ਤਾਕਤ ਨਹੀਂ। ਜਿੱਥੇ ਤੱਕ ਮਰਜ਼ੀ ਜਾਣਾ, ਆਹ ਬਣਾ ਲਿਆ, ਆਹ ਬਣਾ ਲਿਆ, iggo 'ਚ ਨਹੀਂ ਆਉਣਾ, ਤੇਰੀ ਕਿਰਪਾ ਹੈ। ਕਰਨ ਵੇਲੇ ਮੈਂ ਕਰਾਂਗਾ, ਕਰਨ ਵੇਲੇ ਕਹਿਣਾ ਮੈਂ ਕਰਾਂਗਾ, ਮੈਂ ਇੱਥੇ ਤੱਕ ਲੈ ਕੇ ਜਾਊਂ, ਮੈਂ ਇੰਨਾ ਕਾਰੋਬਾਰ ਕਰੂੰ। ਜਦੋਂ ਬਣ ਜੇ ਫੇਰ ਕਹਿਣਾ ਮੇਰੇ 'ਚ ਕੀ ਤਾਕਤ ਸੀ, ਤੂੰ ਕਰਾ ਲਿਆ ਤੇ ਮੈਂ ਕਰ ਲਿਆ, ਤੂੰ ਨਾ ਕਰਦਾ ਤੇ ਨਹੀਂ ਸੀ ਹੋਣਾ। ਇਹ ਹੈ ਅਹੰਕਾਰ ਦੇ ਭਾਵ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ, iggo ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਨਹੀਂ ਤੇ ਮਾਨ ਹੋ ਜਾਂਦਾ ਹੈ, ਅਹੰਕਾਰ ਹੋ ਜਾਂਦਾ ਹੈ। ਤਾਂ ਕਰਕੇ ਹੁਣ ਇਹ ਜਿਹੜੀ ਸਿੱਖਿਆ ਹੈ ਇਹ ਦੇਣੀ ਹੈ ਗੁਰੂ ਨੇ। ਤੇ ਆਹ ਵੇਖੋ, ਆ ਜਿਹੜਾ ਸ਼ਬਦ ਆਪਾਂ ਪਹਿਲਾਂ ਪੜ੍ਹਿਆ, ਗੁਰ ਸਮਾਨ ਤੀਰਥ ਨਹੀਂ ਕੋਏ, ਗੁਰੂ ਤੋਂ ਵੱਡਾ ਕੋਈ ਤੀਰਥ ਨਹੀਂ ਦੁਨੀਆ ਵਿੱਚ। ਅਕਲ ਗੁਰੂ ਸਾਹਿਬ ਨੇ ਦੇਣੀ ਹੈ। ਸਰ ਸੰਤੋਖ ਤਾਸ ਗੁਰ ਹੋਏ, ਗੁਰੂ ਸਰੋਵਰ ਹੈ। ਕਾਹਦਾ? ਗੁਰੂ ਸਰੋਵਰ ਹੈ ਸੰਤੋਖ ਦਾ, ਜਿਹਦੇ ਚ ਨਹਾਉਣਾ ਅਸੀਂ, ਆਪਣੇ ਮਨ ਨੂੰ ਇਸ਼ਨਾਨ ਕਰਾਉਣਾ। ਮਨ ਨੂੰ ਨਵਾਈਏ, ਮਨ ਦੀ ਮੈਲ ਲਾਹੀਏ, ਮਨ ਹੀ ਠੀਕ ਕਰਨ ਵਾਲਾ ਹੈ। ਸਰੀਰ ਤੇ ਨਹਾ ਹੀ ਲੈਂਦਾ, ਪਰ ਮਨ ਦਾ ਨਵਾਉਣਾ ਜ਼ਰੂਰੀ ਹੈ। ਤੇ ਗੁਰਬਾਣੀ ਦੇ ਗਿਆਨ ਵਿੱਚ ਮਨ ਇਸ਼ਨਾਨ ਕਰਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਪਹਿਲੀ ਪੰਕਤੀ,
ਅੰਮ੍ਰਿਤ ਨੀਰ ਗਿਆਨ ਮਨ ਮੱਜਨ, 68 ਤੀਰਥ ਸੰਗ ਗਏ।
68 ਤੀਰਥਾਂ ਦਾ ਨਹਾਉਣ ਹੋ ਜਾਂਦਾ ਹੈ ਜਦੋਂ ਗਿਆਨ ਵਿੱਚ ਮਨ ਮੱਜਨ ਕਰਦਾ ਹੈ। ਜਦੋਂ ਗਿਆਨ ਲੈ ਰਿਹਾ ਹੁੰਦਾ, ਮਨ ਨਹਾ ਰਿਹਾ ਹੁੰਦਾ ਨਾ, 68 ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਉੱਥੇ ਨਹਾ ਕੇ ਆਵਾਂ, ਉੱਥੇ ਨਹਾ ਕੇ ਆਵਾਂ। ਕਹਿੰਦੇ ਜਦੋਂ ਗਿਆਨ ਲੈ ਰਿਹਾ ਹੁੰਦਾ, ਮਨ ਨਹਾ ਰਿਹਾ ਹੁੰਦਾ ਉਦੋਂ। ਆ ਹੁਣ ਜਿਹੜੀਆਂ ਆਪਾਂ ਗੁਰਬਾਣੀ ਦੀ ਪੰਕਤੀਆਂ ਗਾ ਰਹੇ ਹਾਂ, ਸੁਣ ਰਹੇ ਹਾਂ, ਕਥਾ ਕਰ ਰਹੇ ਹਾਂ, ਮੈਨੂੰ ਇਹ ਦੱਸੋ ਇਹ ਕੌਣ ਸੁਣ ਰਿਹਾ? ਸਾਡਾ ਮਨ। ਤੇ ਜੇ ਸਾਫ਼ ਹੋ ਗਿਆ, ਸ਼ੁੱਧ ਹੋ ਗਿਆ, ਤੇ ਮਨ ਸ਼ੁੱਧ ਹੋ ਗਿਆ, ਮੈਲ ਨਿਕਲ ਗਈ। ਮਨ ਦੀ ਮੈਲ ਕੱਢਣੀ ਹੈ ਨਾ, ਤਨ ਦਾ ਮੈਲ ਥੋੜਾ, ਤਨ ਦੀ ਮੈਲ ਤੇ ਪਾਣੀ ਨਾਲ ਲਹਿ ਹੀ ਜਾਂਦੀ ਹੈ। ਭਰੀਐ ਹੱਥ ਪੈਰ ਤਨ ਦੇਹ, ਬੋਲੋ ਪਾਣੀ ਧੋਤੈ ਮੈਲ ਲਹਿ ਗਈ ਪਾਣੀ ਨਾਲ।
ਉਤਰਸ
ਹੱਥ ਪੈਰ ਮੈਲੇ ਹੋ ਗਏ ਤੇ ਤੁਸੀਂ ਧੋ ਲਓ। ਮੂਤ ਪਲੀਤੀ ਕੱਪੜ ਹੋਏ, ਜੇ ਕੱਪੜਾ ਮੈਲਾ ਹੋ ਜਾਏ ਫੇਰ ਅੱਗੇ ਦੇ ਸਾਬੁਣ ਲਈਐ ਉਹ ਧੋਏ। ਪਰ ਜੇ ਮੱਤ ਮੈਲੀ ਹੋਵੇ, ਮਨ ਮੈਲਾ ਹੋਵੇ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਪਾਪਾਂ ਕੈ ਨਾਵੈ
ਉਹ ਨਾਮ ਨਾਲ ਸਾਫ਼ ਹੁੰਦਾ, ਗਿਆਨ ਨਾਲ, ਅਕਲ ਨਾਲ ਸਾਫ਼ ਹੁੰਦਾ। ਤੇ ਜਦੋਂ ਗੁਰਬਾਣੀ ਦੀ ਵਿਚਾਰ ਸੁਣਦੇ ਆ, ਉਸ ਵੇਲੇ ਮਨ ਦੀ ਮੈਲ ਲਹਿੰਦੀ ਹੈ।
ਤੇ ਸ਼ੁੱਧ ਅਸੀਂ ਆਪਣੇ ਮਨ ਨੂੰ ਕਰਨਾ ਹੈ। ਅੰਮ੍ਰਿਤ ਨੀਰ ਗਿਆਨ ਮਨ ਮੱਜਨ, 68 ਤੀਰਥ ਸੰਗ ਗਏ। ਕਹਿੰਦੇ 68 ਤੀਰਥਾਂ ਦਾ ਨਹਾਉਣ ਹੋ ਜਾਵੇ, ਸਭ ਤੀਰਥਾਂ ਦਾ ਨਹਾਉਣ ਹੋ ਜਾਵੇ ਜੇ ਸਤਿਗੁਰਾਂ ਦੇ ਬਚਨ ਸੁਣੀਏ। ਅਗਲੀ ਪੰਕਤੀ,
ਗੁਰ ਉਪਦੇਸ਼ ਜਵਾਹਰ ਮਾਣਕ, ਸੇਵੇ ਸਿੱਖ ਸੋ ਖੋਜ ਲਹਿ।
ਕਹਿੰਦੇ ਹਰ ਬੰਦਾ ਜਵਾਹਰ ਮਾਣਕ ਸੋਨੇ ਚਾਂਦੀ ਦੇ ਮਗਰ ਭੱਜਿਆ ਫਿਰਦਾ ਹੈ। ਸੋਨਾ ਮਿਲ ਜਾਏ, ਚਾਂਦੀ ਮਿਲ ਜਾਏ, ਪ੍ਰਾਪਰਟੀ ਬਣ ਜਾਏ, ਆਹ ਬਣ ਜਾਏ, ਆਹ ਬਣ ਜਾਏ। ਕਹਿੰਦੇ ਗੁਰੂ ਦਾ ਉਪਦੇਸ਼ ਜਵਾਹਰ ਮਾਣਕ ਹੈ, ਤੂੰ ਚੰਗੀ ਤਰ੍ਹਾਂ ਸਮਝਿਆ ਕਰ, ਤੈਨੂੰ ਪ੍ਰਾਪਤ ਹੋਣ। ਗੁਰੂ ਦੇ ਬਚਨਾਂ ਵਰਗੇ ਜਵਾਹਰ ਮਾਣਕ ਕੋਈ ਨਹੀਂ। ਇੱਕ ਇੱਕ ਬਚਨ ਗੁਰੂ ਸਾਹਿਬ ਦਾ ਕਰੋੜਾਂ ਦਾ ਹੈ, ਇੱਕ ਇੱਕ ਬਚਨ। ਮੱਤ ਵਿੱਚ ਰਤਨ ਜਵਾਹਰ ਮਾਣਕ। ਵੇਖੋ ਇਹ ਇੱਕ ਇੱਕ ਬਚਨ ਬੜਾ ਮਹਿੰਗਾ ਹੈ। ਅਸੀਂ ਆਪਣੇ ਦਿਮਾਗ 'ਚ ਅੰਦਰ ਇੱਥੇ ਪਾਓ, ਫਿਰ ਮੱਤ ਵਿੱਚ ਰਤਨ ਜਵਾਹਰ ਮਾਣਕ, ਤੇਰੇ ਵਿਚਾਰ ਵੀ ਮਹਿੰਗੇ ਹੋ ਜਾਣਗੇ। ਹੁਣ ਅਸੀਂ ਜਬਲੀਆਂ ਮਾਰਦੇ ਆਂ, ਫਿਰ ਸਾਡੇ ਵਿਚਾਰ ਵਧੀਆ ਵਧੀਆ ਬਣ ਜਾਣਗੇ। ਗੁਰੂ ਜੀ ਦੇ ਨਾਲ ਜੁੜ ਗਏ, ਆ ਮੱਤ ਵਿੱਚ ਰਤਨ ਜਵਾਹਰ ਮਾਣਕ ਆ ਜਾਣਗੇ। ਜਿਹੜੇ ਉਹਨਾਂ ਦੇ ਮੱਤ, ਉਹਨਾਂ ਦੇ ਬਚਨ ਨੇ ਹੀਰਿਆਂ ਤੋਂ ਵੱਧ ਕੀਮਤੀ। ਪੜ੍ਹ ਲਈਏ। ਮਿੱਠੇ ਬੋਲ ਨੇ ਗੁਰਾਂ ਦੀ ਬਾਣੀ ਦੇ, ਸੱਚੇ ਬੋਲ ਨੇ ਗੁਰਾਂ ਦੀ ਬਾਣੀ ਦੇ, ਹੀਰਿਆਂ ਤੋਂ ਵੱਧ ਕੀਮਤੀ। ਸੱਚੇ ਬੋਲ ਨੇ ਗੁਰਾਂ ਦੀ ਬਾਣੀ ਦੇ, ਹੀਰਿਆਂ ਤੋਂ ਵੱਧ ਕੀਮਤੀ।
ਉਹ ਸੱਚੇ ਬੋਲ ਨੇ ਗੁਰਾਂ ਦੀ ਬਾਣੀ ਦੇ,
ਹੀਰਿਆਂ ਤੋਂ ਵੱਧ ਪੜ੍ਹ ਲਓ ਜੀ।
ਕੀਮਤੀ। ਸੱਚੇ ਬੋਲ ਨੇ ਗੁਰਾਂ ਦੀ ਬਾਣੀ ਦੇ,
ਹਾਂਜੀ, ਹੀਰਿਆਂ ਤੋਂ ਪੜੋ।
ਵੱਧ ਕੀਮਤੀ।
ਸੱਚੇ ਬੋਲ ਨੇ ਗੁਰਾਂ ਦੀ ਬਾਣੀ ਦੇ, ਕੀਮਤੀ ਬੋਲ ਨੇ। ਪੜੋ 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 ਪੜੋ। ਹੀਰਿਆਂ ਤੋਂ ਵੱਧ
ਕੀਮਤੀ।
ਸੱਚੇ ਬੋਲ ਨੇ ਗੁਰਾਂ ਦੀ ਬਾਣੀ ਦੇ, ਗੁਰਾਂ ਦੀ ਬਾਣੀ ਦੇ, ਹੀਰਿਆਂ ਤੋਂ ਵੱਧ ਕੀਮਤੀ। ਮਿੱਠੇ ਬੋਲ ਨੇ ਗੁਰਾਂ ਦੀ ਬਾਣੀ ਦੇ, ਹੀਰਿਆਂ ਤੋਂ ਵੱਧ ਕੀਮਤੀ।
ਉਹ ਮਿੱਠੇ ਬੋਲ ਨੇ ਗੁਰਾਂ ਦੀ ਬਾਣੀ ਦੇ,
ਹੀਰਿਆਂ ਤੋਂ ਵੱਧ ਕੀਮਤੀ। ਵਾਹ ਵਾਹ ਵਾਹ।
ਬੋਲ ਗੁਰਾਂ ਦੀ ਬਾਣੀ ਦੇ,
ਹਾਂਜੀ, ਹੀਰਿਆਂ ਤੋਂ ਵੱਧ
ਕੀਮਤੀ।
ਸੱਚੇ ਬੋਲ ਨੇ ਗੁਰਾਂ ਦੀ ਬਾਣੀ ਦੇ,
ਵੱਧ ਮਿੱਠੇ ਬੋਲ ਨੇ ਗੁਰਾਂ ਦੀ ਬਾਣੀ ਦੇ, ਹੀਰਿਆਂ ਤੋਂ ਵੱਧ ਕੀਮਤੀ।
ਮੇਰੇ ਪਿਆਰੇ, ਹੀਰਿਆਂ ਤੋਂ ਵੱਧ ਕੀਮਤੀ। ਮੇਰੇ ਪਿਆਰੇ, ਹੀਰਿਆਂ ਤੋਂ ਵੱਧ ਕੀਮਤੀ।
ਮੇਰੇ ਪਿਆਰੇ,
ਹੀਰਿਆਂ
ਤੋਂ ਵੱਧ ਕੀਮਤੀ। ਮੇਰੇ ਪਿਆਰੇ,
ਹੀਰਿਆਂ
ਤੋਂ ਵੱਧ ਕੀਮਤੀ।
ਮੇਰੇ ਪਿਆਰੇ ਜੀ, ਹੀਰਿਆਂ
ਤੋਂ ਵੱਧ ਕੀਮਤੀ। ਮੇਰੇ ਪਿਆਰੇ, ਹੀਰਿਆਂ ਤੋਂ ਵੱਧ ਕੀਮਤੀ।